ਜਣਾ ਲੱਖ ਨਿਰੰਜਣ, ਲੱਖ ਨਿਰੰਜਣ, ਲੱਖ ਨਿਰੰਜਣ ਜਣਾ। ਬੀਬਾ, ਕੋਈ ਘਰੇ ਹੈ? ਏ ਬੀਬਾ, ਬਾਬੇ ਆਏ ਆ ਭਾਈ। ਕਿੱਥੇ ਆ ਬੀਬਾ? ਬਾਬਿਆਂ ਨੂੰ ਕੋਈ ਪਾਣੀ ਧਾਣੀ ਪੁੱਛ ਲਓ ਭਾਈ।
ਕਿੱਥੋਂ ਆਇਆ ਬਾਬੇ?
ਬਾਬੇ ਬਹੁਤ ਦੂਰੋਂ ਆਏ ਆ ਬੀਬਾ।
ਇਹੋ ਜਿਹੇ ਬਾਬੇ ਤਾਂ ਰੋਜ਼ ਹੀ ਆਉਂਦੇ ਆ ਸਾਡੇ।
ਨਹੀਂ ਬੀਬਾ, ਬਾਬਿਆਂ ਨੂੰ ਏਦਾਂ ਨਹੀਂ ਕਹੀਦਾ ਬੇਟਾ।
ਹਾਂ।
ਨਹੀਂ, ਬਹੁਤ ਦੂਰੋਂ ਆਏ ਅਸੀਂ, ਬਹੁਤ ਪਹੁੰਚੇ ਹੋਏ ਬਾਬੇ ਆ।
ਅੱਛਾ ਬਾਬਾ।
ਹਾਂ ਬਾਬਾ ਜੀ, ਹਾਂ।
ਹੱਥ ਹੁੱਥ ਵੇਖਦੇ ਹੋ?
ਹੱਥ ਵੀ ਵੇਖਦੇ ਆ ਤੇ ਅਸੀਂ ਤੇਰੀਆਂ ਮੱਥੇ ਦੀਆਂ ਲਕੀਰਾਂ ਪੜ੍ਹ ਕੇ ਦੱਸ ਦਿੰਨੇ ਆ ਬੇਟਾ।
ਅੱਛਾ ਬਾਬਾ।
ਹਾਂ ਬਾਬਾ, ਪਾਣੀ ਪਿਆਓ ਭਾਈ ਸਾਨੂੰ।
ਠੀਕ ਆ।
ਹਾਂ, ਪਾਣੀ ਲਿਆ ਬੱਚਾ, ਪਾਣੀ ਲਿਆ। ਬਹੁਤ ਪਿਆਸ ਲੱਗੀ ਹੈ ਬਾਬਿਆਂ ਨੂੰ, ਬਹੁਤ ਦੂਰੋਂ ਚੱਲ ਕੇ ਆਏ ਆ ਬਾਬੇ। ਲਿਆ ਬੱਚਾ, ਪਾਣੀ ਲਿਆ, ਲਿਆ। ਮੈਂ ਠੰਡਾ ਨਾ ਲੈ ਗੁੜੀਆ ਪਾਣੀ ਭਾਈ।
ਨਹੀਂ ਬਾਬਾ, ਪੀਣ ਵਾਲਾ ਹੀ ਹੈ।
ਹੋਰ ਗਰਮੀ ਹੈਗੀ ਭਾਈ, ਫਿਰ ਬਾਹਰ ਠੰਡਾ ਪਾਣੀ ਵੀ ਬਾਬਿਆਂ ਨੂੰ ਮਾਫ ਨਹੀਂ ਹੈਗਾ।
ਠੀਕ ਹੈ ਬਾਬਾ। ਹੋਰ ਬਾਬਾ, ਹੱਥ ਹੁੱਥ ਵੇਖ ਲੈਨੇ?
ਹੱਥ ਵੀ ਵੇਖ ਲੈਨੇ ਆ ਬਾਬੇ।
ਊਂ ਤਾਂ ਬਾਬਾ ਮੈਂ ਯਕੀਨ ਕਰਦੀ ਨੀ ਗੀ ਵੀ ਬਾਬਿਆਂ ਤੇ, ਘੱਟ ਹੀ ਯਕੀਨ ਕਰਦੀ, ਗੁਰੂ ਘਰ ਜਾਂਦੀ ਹਾਂ, ਮੈਂ ਤਾਂ ਅੰਮ੍ਰਿਤ ਛਕਿਆ ਹੋਇਆ।
ਅੱਛਾ।
ਹਾਂ, ਤੇ ਪਰ ਜੇ ਕੋਈ ਗੱਲ ਦਿਲ ਲੱਗ ਗਈ ਤਾਂ ਪੁੱਛ ਵੀ ਲਵਾਂਗੇ।
ਹਾਂ, ਨਹੀਂ ਬੱਚਾ, ਮੈਨੂੰ ਤੇਰੇ ਮੱਥੇ ਦੀਆਂ ਲਕੀਰਾਂ ਦੱਸ ਰਹੀਆਂ ਹੈਗੀਆਂ।
ਅੱਛਾ ਬਾਬਾ।
ਹਾਂ।
ਹਾਂ।
ਤੇ ਤੇਰੇ ਘਰੋਂ ਸੁਰਗਵਾਸ ਹੈ।
ਹਾਂ ਬਾਬਾ।
ਸੱਚੀ ਗੱਲ ਬੱਚਾ?
ਸੱਚੀ।
ਜੇ ਸੱਚ ਹੋਇਆ ਤਾਂ ਦੱਸੀ, ਨਹੀਂ ਝੂਠ ਝੂਠ ਨਹੀਂ ਬੋਲਦੇ ਆਪਾਂ।
ਸੱਚ ਹੈ ਬਾਬਾ।
ਸੱਚ ਦੱਸਦੇ ਆ ਬੱਚਾ।
ਸੱਚ ਹੈ।
ਤੇ ਬੇਟੀ ਵੀ ਹੈਗੀ ਹੈ ਬੇਟਾ ਤੇਰੇ? ਤਿੰਨ ਬੇਟੀਆਂ ਕਿ ਚਾਰ ਬੇਟੀਆਂ ਦਿਸਦੀਆਂ ਮੇਰੀ ਨਿਗਾਹ 'ਚ, ਤੂੰ ਵੇਖ।
ਚਾਰ ਹੈ ਬਾਬਾ।
ਸੱਚੀ ਗੱਲ ਹੈ ਬੇਟਾ?
ਹਾਂ, ਸੱਚੀ ਹੈ।
ਝੂਠ ਨਾ ਬੋਲੀ, ਬਾਬਿਆਂ ਨੂੰ ਨਾ ਕਰਦੀ ਜੇ ਕੋਈ ਗੱਲ ਦਾ ਕੋਈ ਤੈਨੂੰ ਐ ਲੱਗਿਆ ਵੀ ਬਾਬੇ ਝੂਠ ਬੋਲਦੇ ਆ।
ਨਹੀਂ, ਨਹੀਂ। ਚਾਰ ਹੈ ਬਾਬਾ।
ਚਾਰ?
ਹਾਂ।
ਚਾਰ ਬੇਟੀਆਂ ਵਿੱਚੋਂ ਇੱਕ ਬੇਟਾ ਤੇਰੇ ਵਿੱਚ
ਹੈਗਾ ਬਾਬਾ।
ਬਹੁਤ ਲਾਇਕ ਬੇਟਾ ਤੇਰਾ, ਬਹੁਤ ਕਰਨੀ ਵਾਲਾ ਹੈਗਾ।
ਹਾਂ ਹਾਂ, ਠੀਕ ਹੈ।
ਬਹੁਤ ਸਲੱਗ ਹੈਗਾ ਉਹ, ਬਹੁਤ ਚੜ੍ਹਾਈ ਕਰਨੀ ਹੈ ਬੱਚੇ ਨੇ ਉਹਨੇ।
ਅੱਛਾ ਬਾਬਾ।
ਹਾਂ।
ਠੀਕ ਹੈ ਬਾਬਾ।
ਉਹਦਾ ਵੀਜ਼ਾ ਆਉਣ ਵਾਲਾ ਬਾਈ, ਵੀਜ਼ਾ ਲੱਗ ਗਿਆ ਉਹਦਾ, ਟਿਕਟ ਦੀ ਰੁਕਾਵਟ ਪੈਂਦੀ ਹੈ ਬੱਚਾ।
ਬਾਬਾ, ਤੂੰ ਤਾਂ ਦਿਲਾਂ ਦੀਆਂ ਜਾਣਦਾ, ਤੈਨੂੰ ਤਾਂ ਸਾਰੀਆਂ ਗੱਲਾਂ ਐ ਵੀ ਸਾਡੇ ਘਰ ਦੀਆਂ ਸਾਰਾ ਕੁਝ ਹੀ ਪਤਾ ਹੁੰਦਾ ਬਾਬਾ।
ਬਾਬੇ ਬਹੁਤ ਪਹੁੰਚੇ ਹੋਏ ਐ, ਕੋਈ ਉਹੀ ਨਹੀਂ ਤੁਰੇ ਫਿਰਦੇ ਅਸੀਂ।
ਅੱਛਾ ਬਾਬਾ, ਠੀਕ ਹੈ। ਹਾਂ।
ਅਸੀਂ ਐ ਤੁਰਨ ਵਾਲੇ ਨਹੀਂ ਹੈਗੇ, ਉਹਨਾਂ ਚੋਂ ਨਹੀਂ ਹੈਗੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਐ ਆ ਗਏ ਬਈ, ਐ ਆ ਗਏ। ਅਸੀਂ ਨੀ ਓਦਾਂ ਕਰਦੇ।
ਆਏ ਬਾਬਾ ਡਰ ਜਾ ਲੱਗਦਾ ਗਾ ਵੀ ਅੱਜ ਕੱਲ੍ਹ ਠੱਗੀਆਂ ਬੱਗੀਆਂ ਜਾਂ ਬਾਹਲੀਆਂ ਵਧੀਆਂ ਪਈਆਂ, ਤਾਂ ਕਰਕੇ ਡਰ ਲੱਗਦਾ।
ਨਾ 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 ਬੱਚਾ, ਅਸੀਂ ਰੱਬ ਤੋਂ ਡਰ ਕੇ ਕਹਿੰਦੇ ਆ।
ਠੀਕ ਹੈ ਬਾਬਾ। ਊਂ ਤਾਂ ਪੰਜੇ ਉਂਗਲਾਂ ਪੰਜੇ ਉਂਗਲਾਂ ਬਾਬਾ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹਾਂ, ਅਸੀਂ ਨੀ ਏਦਾਂ ਦਾ ਕੰਮ ਕਰਦੇ। ਹਾਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਬੇਟਾ।
ਹਾਂ, ਵੀ 100 ਤਾਂ ਕੋਈ ਚੰਗਾ ਵੀ ਹੁੰਦਾ ਹੈ।
ਹਾਂ, 100 ਚੋਂ ਇੱਕ ਚੰਗਾ ਹੁੰਦਾ ਹੈ।
ਇੱਕ ਚੰਗਾ ਹੁੰਦਾ।
ਆਪਾਂ ਰੱਬ ਦੀ ਕਮਾਈ ਖਾਣੀ ਹੈ।
ਠੀਕ ਹੈ ਬਾਬਾ।
ਆਪਾਂ ਕਿਸੇ ਦਾ ਕੰਮ ਕੁੱਟ ਕੇ ਥੋੜਾ ਖਾਣੀ ਹੈ।
ਠੀਕ ਹੈ ਬਾਬਾ।
ਝੂਠ ਦਾ ਤਾਂ ਉਹੀ ਗੱਲ, ਕਿੰਨਾ ਕੁ ਚਿਰ ਝੂਠ ਚੱਲੂ?
ਝੂਠ ਨਹੀਂ ਚੱਲਦਾ ਬਾਬਾ।
ਹਾਂ।
ਝੂਠ ਨਹੀਂ ਚੱਲਦਾ, ਇਹ ਤਾਂ ਗੱਲ ਤੇਰੀ ਸੱਚੀ ਹੈ।
ਹਾਂ।
ਫਿਰ ਬਾਬਾ ਹੁਣ ਕੋਈ ਹੀਲਾ?
ਹੀਲਾ ਤਾਂ ਕਰ ਦਿਆਂਗੇ ਬੱਚਾ ਤੁਹਾਡਾ।
ਅੱਛਾ ਬਾਬਾ।
ਹਾਂ।
ਫੇਰ ਕੋਈ ਦੱਸ।
ਟਿਕਟ ਆ ਜੂਗੀ ਬੱਚੇ ਦੀ। ਤੁਸੀਂ ਵੇਖੋ ਵੀ ਕਰਾਉਣਾ ਭਲਾ ਤਾਂ ਆਪਾਂ ਕਰ ਦਿਆਂਗੇ ਭਲਾ।
ਅੱਛਾ। ਭਲਾ ਤਾਂ ਕਰਾਉਣਾ ਹੀ ਆ ਬਾਬਾ, ਫਿਰ ਜਵਾਕ ਦਾ ਕੋਈ ਮੂੰਹ ਸਿਰ ਬਣ ਜੇ।
ਹਾਂ, ਜੇ ਤੁਸੀਂ ਕਰਾਉਣਾ ਤਾਂ ਰੁਪਈਆ 5100 ਲੱਗੂਗਾ ਬੇਟਾ।
ਹਾਂ। 5100 ਬਾਬਾ?
ਹਾਂ, 5100 ਲੱਗੂਗਾ, ਫੇਰ ਹੀ ਜਹਾਜ਼ ਚੜੂਗਾ।
ਤੇ ਬਾਬਾ ਮੇਰੇ ਤਾਂ ਮੁੰਡਾ ਕੱਲਾ ਨਿਆਣਾ ਹੈਗਾ ਤੇ ਸਿਰ ਤੇ ਮੇਰੇ ਬੰਦਾ ਹੀ, ਮੈਂ 5100 ਕਿੱਥੋਂ ਦੇਵਾਂਗੀ?
ਫਿਰ ਬੇਟਾ ਉਹ ਤਾਂ ਤੁਹਾਨੂੰ ਕਰਨਾ ਪੈਣਾ ਹੈਗਾ, ਬਾਬਿਆਂ ਦੀ ਉਹ ਤਾਂ ਸੁੱਖ ਲੱਗਦੀ ਆ, ਅਸੀਂ ਵੀ ਤਾਂ ਗਾਹਾਂ ਵਿੱਚ ਸੁੱਖ ਦੇਣੀ ਹੁੰਦੀ ਆ ਬੇਟਾ।
ਠੀਕ ਹੈ ਬਾਬਾ, ਹੈ ਤਾਂ ਪੈਸੇ ਤਾਂ ਬਾਹਲੇ ਹੀ ਹੈ, ਫਿਰ ਮੈਂ ਢਿੱਡ ਪੇਟ ਬੰਨ ਕੇ ਕਿਵੇਂ ਦੇਵਾਂ ਤੈਨੂੰ?
ਨਾ ਨਾ, ਉਹ ਤਾਂ ਬੇਟਾ ਫਿਰ ਤੁਹਾਨੂੰ ਵੀ ਕਰਨਾ ਪਊ, ਸਾਨੂੰ ਵੀ, ਅਸੀਂ ਵੀ ਤੰਗ ਹੁੰਨੇ ਆ। ਅਸੀਂ ਵੀ ਗਾਹਾਂ ਸੰਤਾਂ ਦੀ ਜਿਹੜੀ ਕਿਸੇ ਦੀ ਸੁੱਖ ਦੇਣੀ, ਉਹਨਾਂ ਦੀ ਸੁੱਖ ਦਿੰਨੇ ਆ, ਜੇ ਕੋਈ ਆਪਦਾ ਪਾਠ ਪੂਜਾ ਕਰਦੇ ਆ।
ਇਹ ਤਾਂ ਖੈਰ ਹੈਗਾ ਬਾਬਾ।
ਹੈਂ, ਪਾਠ ਪੂਜਾ ਕਰਾਂਗੇ ਤਾਂ ਫੇਰ ਹੀ ਤੁਹਾਨੂੰ ਦੱਸਦੇ ਆ, ਸਾਨੂੰ ਵੀ ਬਹੁਤ ਉਹ ਹੁੰਦੀ ਹੈ, ਤਕਲੀਫ ਝੱਲਣੀ ਪੈਂਦੀ ਹੈ।
ਠੀਕ ਹੈ।
ਫੇਰ ਕਿਤੇ ਜਾ ਕੇ ਤੁਹਾਡਾ ਹੱਲ ਹੁੰਦਾ ਹੈ।
ਠੀਕ ਹੈ ਬਾਬਾ, ਚੱਲ ਕੋਈ ਨਹੀਂ ਬਾਬਾ, ਫਿਰ ਕਰਦੇ, ਫਿਰ ਉਹ ਦੇ ਦੂੰ ਪੈਸੇ, ਫਿਰ ਹੋਰ ਕੀ ਬਾਏ।
ਚੱਲ ਫਿਰ ਤੂੰ ਪੈਸੇ ਲਿਆ, ਫਿਰ ਮੈਂ ਆਪਦਾ ਮੰਤਰ ਪੜ੍ਹਦੇ ਆ।
ਮੰਤਰ ਪੜ੍ਹਦੇ?
ਹਾਂ, ਮੰਤਰ ਪੜ੍ਹ ਕੇ ਬੇਟਾ ਫਿਰ ਤੁਹਾਨੂੰ ਮੈਂ ਦੇ ਕੇ ਜਾਊਂਗਾ ਕੁਛ। ਤੇ ਉਹ ਮੁੱਠੀ ਮੀਚ ਕੇ ਆਪਦੇ ਅੰਦਰ ਲੈ ਜੀ।
ਅੱਛਾ। ਅੱਛਾ।
ਜਿੱਥੇ ਤੁਹਾਡੀ ਕੋਈ ਪੈਸੇ ਰੱਖਦੇ ਹੋ ਤੁਸੀਂ, ਕਚੋਰੀ ਹੈ ਤੁਹਾਡੀ ਪੈਸਿਆਂ ਵਾਲੀ।
ਠੀਕ ਹੈ।
ਉੱਥੇ ਰੱਖ ਦੀਂ, ਜਦੋਂ ਬੇਟੇ ਨੇ ਜਾਣਾ ਹੋਇਆ ਤਾਂ ਚੁੱਪ ਕਰਕੇ ਬੇਟੇ ਨੂੰ ਉਹ ਦੇ ਦੇਣਾ।
ਅੱਛਾ।
ਤੇ ਤੁਹਾਡੀ ਟਿਕਟ ਆ ਜੂਗੀ ਤੇ ਬੱਚਾ ਕੈਨੇਡਾ ਜਾਊਗਾ ਸਿੱਧਾ, ਕੋਈ ਅੜਚਣ ਨਹੀਂ ਆਉਂਦੀ।
ਅੱਛਾ ਬਾਬਾ।
ਹਾਂ।
ਅੱਛਾ, ਚਾਹ ਪਾਣੀ ਪੀਣਾ ਬਾਬਾ?
ਹਾਂ, ਚਾਹ ਬਣਾ ਲਾ ਬੇਟਾ।
ਅੱਛਾ, ਰੋਟੀ?
ਹਾਂ, ਰੋਟੀ ਤਾਂ ਨਹੀਂ ਖਾਂਦੇ ਬਾਬੇ।
ਅੱਛਾ।
ਚਾਹ ਪੀਵਾਂਗੇ ਪੁੱਤ।
ਚਾਹ ਪੀਓਗੇ?
ਹਾਂ, ਚਾਹ ਪੀਵਾਂਗੇ, ਚਾਹ ਲਿਆ ਬੇਟਾ।
ਠੀਕ ਹੈ, ਪਹਿਲਾਂ ਚਾਹ ਕਰਾਂ ਕਿ ਪੈਸੇ ਲਿਆਵਾਂ?
ਚਾਹ ਹੀ ਕਰ ਲਓ ਬੇਟਾ ਮਾੜੀ ਜਿਹੀ।
ਅੱਛਾ।
ਹਾਂ, ਨਾਲੇ ਪੈਸੇ ਲਿਆਓ, ਨਾਲੇ ਚਾਹ ਲਿਆਓ, ਦੋਨੇ ਚੀਜ਼ਾਂ ਇਕੱਠੀਆਂ ਹੀ ਲਿਆਓ।
ਠੀਕ ਹੈ ਬਾਬਾ।
ਹਾਂ, ਹਾਂ, ਬਾਬੇ ਚਾਹ ਪੀ 5100 ਲੱਗੂਗਾ।
ਲਿਆ ਦਿੰਨੀ ਆ। ਪੂਰੇ 5100 ਬਾਬਾ? ਘੱਟ ਵੱਧ ਕਰ ਲੈ।
ਨਾ ਨਾ, ਘੱਟ ਵੱਧ ਨਹੀਂ ਹੁੰਦੇ। ਇਹ ਆਪਾਂ ਕਿਹੜਾ ਕੋਈ ਸੌਦਾ ਹੈਗਾ ਵੀ ਕੁਛ ਵੇਚਣਾ ਬੇਟਾ।
ਠੀਕ ਹੈ ਬਾਬਾ, ਚੱਲ ਫਿਰ।
ਹਾਂ।
ਮੈਂ ਕਹਾ ਲਿਆਉਣੀ ਆ ਬਾਬਾ ਭਾਲ ਕੇ।
ਲਿਆ। ਚੱਲ, ਇਹ ਤਾਂ ਫਸੀ। ਆਪਾਂ ਆਪਦਾ ਲੈ ਕੇ ਤਿੱਤਰ ਬਣਾਂਗੇ। ਦੋ ਚਾਰ ਗੱਪ ਸੱਚ ਮਾਰ ਕੇ ਆਪਾਂ ਆਪਦਾ ਟੱਪ ਜਾਂਗੇ। ਕਿਹਦੇ ਹੱਥ ਆਉਣੇ ਆ, ਆਪਾਂ ਨੂੰ ਕੀ ਹੈ। ਚੱਲ, ਗਈ ਤਾਂ ਹੈਗੀ ਹੈ, ਲਿਆਊਗੀ, ਲਿਆਉਂਦੇ। ਅਸੀਂ ਕੋਈ ਹੋਰ ਘਰ ਭਾਲਦੇ ਆ, ਇਧਰੋਂ ਲਿਜਾ ਕੇ ਦਬਾ ਦਬ ਕੋਈ ਹੋਰ ਵੇਖਦੇ ਆ। ਹੀਲਾ ਫਕੀਲਾ ਹੀ ਬਾਬਿਆਂ ਦਾ ਗੁਜ਼ਾਰਾ ਹੋ ਜਾਊਗਾ। ਚਲੋ, ਬਾਬਿਆਂ ਨੇ ਤਾਂ ਆਪਦਾ ਕੰਮ ਕਰਨਾ ਹੈ, ਆਪਾਂ ਤਾਂ ਕੋਈ ਮੰਤਰ ਹੀ ਮਾਰਨਾ ਹੈ। ਚਲੋ, ਵੇਖਦੇ ਆ ਕੀ ਬਣਦਾ ਹੈ। ਆਪਾਂ ਜਦੋਂ ਕੇਰਾਂ ਮੁੱਠੀ 'ਚ ਪੈਸੇ ਆ ਗਏ, ਬਾਬੇ ਕੀ ਵਾਲ ਹੈ, ਬਾਬੇ ਆਪਦਾ ਚਲੇ ਜਾਣਗੇ ਫਿਰ ਜ਼ਰੂਰ ਗਲੀਆਂ 'ਚ।
ਲੜ ਗਏ। ਉਹ ਬਾਬੇ ਨੇ ਗੱਲਾਂ ਤਾਂ ਸਾਰੀਆਂ ਸੱਚੀਆਂ ਦੱਸੀਆਂ, ਕੁੜੀਆਂ ਵੀ ਦੱਸਤੀਆਂ ਵੀ ਚਾਰ ਐ, ਮੁੰਡੇ ਨੇ ਕੈਨੇਡਾ ਜਾਣਾ, ਤੇ ਸਾਰੀਆਂ ਗੱਲਾਂ ਸੱਚੀਆਂ ਦੱਸੀਆਂ ਨੇ। ਕਹਿੰਦਾ ਤੇਰੇ ਘਰਾਂ ਵਾਲਾ ਮੁੱਕਿਆ। ਨਹੀਂ, ਬਾਬਾ ਵਿਚਾਰਾ ਹਰਿਦੁਆਰੋਂ ਆਇਆ, ਇਹਨੂੰ ਕੀ ਪਤਾ ਹੈਗਾ ਵੀ ਇਹਦੇ ਘਰਾਂ ਵਾਲਾ ਮੁੱਕਿਆ ਹੈਗਾ। ਤੇ ਜੇ ਇਹਦੇ 'ਚ ਕੋਈ ਮਾੜਾ ਮੋਟਾ ਦਮ ਹੈ ਤਾਂ ਫੇਰ ਹੀ ਇਹਨੇ ਸਾਰੀ ਗੱਲ ਦੱਸੀ ਹੈ। ਮੈਨੂੰ ਤਾਂ ਲੱਗਦਾ ਪਹੁੰਚਿਆ ਸਾਧੂ ਸੰਤ ਹੈ। ਦੇਖੋ ਭਾਈ, ਕੀ ਪਤਾ ਲੱਗਦਾ ਅੱਜ ਕੱਲ੍ਹ ਕੋਈ ਕਰਮਾਂ ਦਾ, ਕੋਈ ਮਹਾਰਾਜ ਵੱਲੋਂ ਕੋਈ ਭਲਾ ਕਰ ਜੇ ਮੇਰਾ, ਤੇ ਚੱਲ ਮੇਰਾ ਪੁੱਤ ਵਗ ਜੇ, ਤੇ ਉਹੀ ਗੱਲ ਸਾਨੂੰ ਤਾਂ ਮੌਜ ਬਣ ਜੂਗੀ, ਕਿੱਦੇ ਦੇ ਦੁਖੀ ਹੋਈ ਜਾਂਦੇ ਆ। ਮੈਨੂੰ ਲੱਗਦਾ ਤਾਂ ਹੈਗਾ ਸ਼ੱਕ ਜਾ ਵੀ ਬਾਬਾ ਸਹੀ ਹੈ। ਫਿਰ ਭਾਈ ਦੇਖੋ, ਊਂ ਤੜਕੇ ਮੈਂ ਪੈਸੇ ਵੀ ਲਿਆਈ 5100। ਜੇ ਮੁੰਡਾ ਆ ਗਿਆ, ਮੁੰਡਾ ਮੇਰਾ ਲੜੂਗਾ, ਉਹ ਬਾਹਰ ਗਿਆ ਵੇ, ਉਹ ਐਂ ਆਖੂਗਾ ਮਾਂ ਲੋਕਾਂ ਨੂੰ ਚੱਕ ਚੱਕ ਪੈਸੇ ਦੇਈ ਜਾਂਦੀ ਐ। ਜੇ ਜਾਣਾ ਤਾਂ ਮੈਂ ਆਪਦੀ ਪੜ੍ਹਾਈ ਦੇ ਸਿਰ 'ਤੇ ਜਾਣਾ, ਮੈਨੂੰ ਕੀ ਚੇਲੇ ਤੋਰਨਗੇ ਕਿ ਬਾਬੇ ਤੋਰਨਗੇ? ਲੜੂਗਾ ਤਾਂ ਲਾਜ਼ਮੀ। ਚੱਲ ਦੇਖ ਲੈਂਦੀ ਅੜਗੇ, ਮੁੰਡੇ ਨਾ ਦੱਸੂਗੀ। ਮੇਰੀ ਪੈਨਸਲ ਇਕੱਠੀ ਹੋਈ ਪਈ 4 ਮਹੀਨਿਆਂ ਦੀ, ਤੇ ਮੈਂ ਉਹ ਕਢਾ ਕੇ ਲਿਆ ਕੇ ਰੱਖ ਦੂੰ। ਮੁੰਡੇ ਨੂੰ ਆਖ ਦੂੰ ਵੀ ਆਹ ਪਏ ਆ ਪੈਸੇ, ਮੈਂ ਤਾਂ ਭਾਈ ਚੱਕੀ ਨਹੀਂ, ਤੇ ਉਹਨੂੰ ਮੇਰੀ ਪੈਨਸਲ ਦਾ ਕੀ ਪਤਾ ਮਾਂ ਨੇ ਕਢਾਈ ਹੈ ਕਿ ਨਾ। ਐਂ ਤਾਂ ਮੇਰਾ ਮੁੰਡਾ ਭੋਲਾ ਹੈ, ਜਿਵੇਂ ਕਹਿੰਦਾ ਮੇਰੇ ਆਖੇ ਲੱਗ ਜਾਂਦਾ, ਜਵਾਬ ਨਹੀਂ ਮੈਨੂੰ ਦਿੰਦਾ। ਚੱਲ ਦੇਖੀ ਜਾਊ ਫਿਰ, ਦੇ ਹੀ ਆਵਾਂ ਮੈਂ ਪੈਸੇ। ਚੱਲ ਕੱਟ ਦੇ। ਲੈ ਭੈਣੇ, ਪਿਆਵਾਂ ਬਾਬੇ ਨੂੰ ਚਾਹ। ਲੈ ਬਾਬਾ, ਚਾਹ ਪੀ ਲੈ ਪਹਿਲਾਂ, ਫਿਰ ਮੈਂ ਪੈਸੇ ਵੀ ਲਿਆਈ ਤੇਰੀ ਖਾਤਰ। ਆ ਲੈ ਬਾਬਾ, ਪੂਰਾ 5100 ਰੁਪਈਆ।
ਲਿਓ ਬੱਚਾ। 5100 ਆ ਬੱਚਾ?
ਹਾਂ ਬਾਬਾ, ਗਿਣ ਲੈ ਜੇ ਗਿਣਨੇ ਆ ਤਾਂ।
ਠੀਕ ਹੈ ਬੱਚਾ, ਚੱਲ ਬਸ ਬਾਬਾ, ਹਾਂ ਬੱਚਾ, ਬਸ ਬੱਚਾ।
ਹੈਂ? ਅੱਛਾ।
ਹਾਂ,
ਤੇ ਬਾਬਾ ਹੁਣ ਮੇਰਾ ਪੁੱਤ ਵਗ ਜੇ।
ਮੈਂ ਤੁਹਾਨੂੰ ਮੰਤਰ ਮਾਰ ਕੇ ਦਿੰਨਾ।
ਹਾਂ।
ਤੇ ਉਹ ਤੁਸੀਂ ਸਾਂਭ ਕੇ ਰੱਖਿਓ ਤੇ ਕਿਸੇ ਕੋਲੇ ਗੱਲ ਨਹੀਂ ਕਰਨੀ ਬੱਚਾ।
ਨਾ ਗੱਲ ਤਾਂ ਬਾਬਾ ਮੈਂ ਕਿਹਦੇ ਕੋਲ ਕਰਨੀ ਹੈ?
ਹਾਂ, ਨਾ ਨਾ, ਕਿਸੇ ਕੋਲੇ ਗੱਲ ਜਮਾ ਹੀ ਨਹੀਂ ਕਰਨੀ।
ਅੱਛਾ।
ਘਰ ਵਾਲੇ ਕੋਲ, ਘਰੇ ਵੀ, ਬੱਚਿਆਂ ਕੋਲੇ ਨਾ, ਕਿਸੇ ਕੋਲੇ ਗੱਲ ਨਹੀਂ ਕਰਨੀ।
ਨਾ ਨਾ ਬਾਬਾ, ਮੈਂ ਦੱਸਦੀ ਨਹੀਂ, ਅੱਜ ਕੱਲ੍ਹ ਕਲਯੁੱਗ ਆ, ਜਵਾਕ ਲੜਨਗੇ।
ਹਾਂ ਤੁਸੀਂ, ਹਾਂ ਨਹੀਂ ਲੜਨ ਨਹੀਂ, ਉਹ ਫਿਰ ਕੰਮ ਸਿਰੇ ਨਹੀਂ ਚੜਦਾ ਜਦੋਂ ਆਪਾਂ ਦੂਜੇ ਕੋਲੇ ਗੱਲ ਉਹ ਕਰ ਦਈਏ।
ਹਾਂ, ਠੀਕ ਹੈ,
ਚੁੱਪ ਕਰਕੇ ਉਹ ਕਰਿਓ ਤੁਸੀਂ।
ਠੀਕ ਹੈ ਬਾਬਾ।
ਹਾਂ, ਤੁਹਾਡਾ ਜਦੋਂ ਕੰਮ ਬਣ ਗਿਆ ਤੇ ਉਹਦੀ ਪਤਾ ਲੱਗੀ।
ਹਾਂ, ਠੀਕ ਹੈ ਬਾਬਾ,
ਆ ਲੈ ਬੱਚਾ, ਮੁੱਠੀ ਬੰਦ ਕਰ ਲਓ ਤੇ ਉੱਥੇ ਰੱਖ ਦਿਓ ਆਪਦੀ ਕਚੋਰੀ 'ਚ।
ਠੀਕ ਹੈ ਬਾਬਾ। ਅੱਛਾ,
ਹਾਂ, ਤੇ ਤੁਹਾਡਾ ਕੰਮ ਬਣ ਜੂਗਾ।
ਠੀਕ ਹੈ ਬਾਬਾ, ਮੇਰੇ ਤਾਂ ਪੁੱਤ ਵਗ ਜੇ, ਹੋਰ ਤਾਂ ਮੈਂ ਕੀ ਕਰਨਾ।
ਹਾਂ, ਨਾ ਨਾ, ਪੁੱਤ ਤੇਰਾ ਜਾਊਗਾ 100%।
ਅੱਛਾ, ਠੀਕ ਹੈ ਬਾਬਾ,
ਹਾਂ, ਵਗ ਜੂਗਾ। ਸਾਂਭ ਕੇ ਰੱਖ ਲਿਓ ਬੱਚਾ।
ਠੀਕ ਹੈ ਬਾਬਾ।
ਚੱਲ ਫਿਰ ਬਾਬੇ ਵੀ ਜਾਂਦੇ ਆ ਭਾਈ। ਚਲੋ ਚਲੋ, ਮੇਰਾ ਤਾਂ ਬਣਿਆ ਮੇਲਾ, ਮੈਂ ਤਾਂ ਜਾਵਾਂ ਆਪੇ, ਹੱਥ ਜੁੜੇ ਨੇ ਕਿਸੇ ਨਾਲ ਹੋਰ।
ਮੇਰੇ ਤਾਂ ਵਧੀਆ ਮੁਰਗੀ ਹੱਥ ਲੱਗੀ, ਹੁਣ ਪਤਾ ਚੱਲ ਗਿਆ, ਹੁਣ ਕਿਤੇ ਹੋਰ ਨਾ ਕੰਮ ਪੰਗਾ ਪੈ ਜੇ। ਬਹੁਤ ਵਧੀਆ ਬਣ ਗਿਆ ਆਪਣਾ, ਇਹੋ ਜਿਹਾ ਕੋਈ ਟੱਕਰਿਆ ਨਹੀਂ ਸੀ ਇਹਨੂੰ। ਹੁਣ ਪਤਾ ਲੱਗੂ, ਮਗਰੋਂ ਪਛਤਾਉਣਗੇ ਜਦੋਂ ਪਤਾ ਲੱਗਿਆ ਵੀ ਬਾਬੇ ਤਾਂ ਠੱਗ ਕੇ ਲੈ ਗਏ। ਬਾਬੇ ਕਿਹੜੇ ਸੀ? ਤਾਂ ਕੋਈ ਚੋਰ ਹੀ ਸੀ। ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ।
ਆ ਕੌਣ ਆਉਂਦਾ ਹੈ?
ਕਿਵੇਂ ਆ ਬੱਚੇ?
ਹਾਂ ਬਾਬਾ, ਕਿਵੇਂ, ਕਿੱਥੋਂ ਆਇਆ?
ਮੈਂ ਤਾਂ ਬਹੁਤ ਦੂਰੋਂ ਆਇਆ ਬੱਚਾ।
ਆ ਜਾ, ਬਹਿ ਜਾ ਬਾਬਾ।
ਬੈਠੇ ਵਾ ਬੱਚਾ।
ਬਹਿ ਜਾ, ਇੱਥੇ ਬੈਠ ਬਾਬਾ, ਉਰੇ ਆ ਜਾ, ਇੱਧਰ ਤਾਂ ਕੰਡੇ ਜੇ ਆ। ਆ ਜਾਓ, ਬਹਿ ਜਾਓ। ਕਿੱਧਰੋਂ ਆਇਆ?
ਉਧਰੋਂ ਆਏ ਆ ਬੱਚਾ।
ਇੱਧਰ ਬਹਿ ਜਾ ਬਾਬਾ, ਇੱਧਰ ਮੂੰਹ ਕਰ ਲੈ, ਧੁੱਪਾ ਇੱਧਰ।
ਲੋਟ ਹੈ, ਲੋਟ ਹੈ।
ਹਾਂ ਕਰ ਲਾ।
ਹੋਰ ਬੱਚਾ, ਤੁਸੀਂ ਬਹੁਤ ਕਰਨੀ ਆ ਕਰਮ ਵਾਲੇ ਹੋ।
ਅੱਛਾ ਬਾਬਾ।
ਹਾਂ ਬੱਚਾ।
ਤੈਨੂੰ ਕੀ ਪਤਾ ਬਾਬਾ ਸਾਡੇ ਬਾਰੇ?
ਮੈਨੂੰ ਪਤਾ ਹੈ ਬੱਚਾ, ਮੈਂ ਮੱਥੇ ਦੀਆਂ ਲਕੀਰਾਂ ਪੜ੍ਹ ਲੈਣਾ।
ਅੱਛਾ ਬਾਬਾ।
ਹਾਂ ਬੱਚਾ।
ਆ ਚਮਟਾ ਚੁਮਟਾ ਜਿਹਾ ਬੁਲਾ ਲਈ ਫਿਰਦਾ ਬਾਬਾ ਤੂੰ।
ਚਮਟੇ ਤੋਂ ਬਿਨਾਂ ਤਾਂ ਫਿਰ ਬੇਟਾ ਕਾ ਬੱਚਾ ਕੰਮ ਹੀ ਨਹੀਂ ਬਾਬਿਆਂ ਦੇ।
ਅੱਛਾ ਬਾਬਾ, ਥੋੜਾ ਥੋੜਾ ਪਾਉਣਾ?
ਥੌਲਾ ਵੀ ਪਾ ਦਿੰਦੇ ਆ ਬਾਬੇ।
ਬਾਬਾ, ਮੇਰੇ ਤਾਂ ਥੋੜਾ ਬਾ, ਸਿਰ ਬੜਾ ਦੁਖਦਾ।
ਸਿਰ ਦੁਖਦਾ ਵਾ?
ਹਾਂ।
ਆਪਾਂ ਹੁਣੀ ਹੁਣੀ ਹਟਾਉਣੇ ਆ ਬੇਟਾ।
ਪਾ ਥੋੜਾ ਬਾਬਾ, ਮੇਰੇ ਤਾਂ ਸਿਰ ਬਹੁਤ ਦੁਖਦਾ।
ਉਹ ਹੋ ਗਈ, ਚੱਲ ਬਈ।
ਅੱਛਾ ਬਾਬਾ, ਕੋਈ ਸੈਸੂ ਸੀ ਕਿ ਕਿਵੇਂ ਦਾ ਕੋਈ ਦੱਸਿਆ ਤੈਨੂੰ?
ਹਾਂ, ਉੱਪਰੀ ਹੈ ਚਾ ਬੇਟਾ।
ਅੱਛਾ ਬਾਬਾ।
ਹਾਂ, ਉੱਪਰੀ ਬਾ ਹੈ।
ਮੈਂ ਵੇਖ ਕੋਈ ਗੁਆਂਢੀਆਂ ਦੀ ਤਾਂ ਨਹੀਂ ਸੀਗੀ ਕੋਈ?
ਨਾ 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 ਨਾ।
ਹਾਂ।
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਬੱਚਾ।
ਅੱਛਾ ਬਾਬਾ।
ਹਾਂ, ਹੋਰ ਕਿਸੇ ਗਵਾਂਢਣ ਨਾਲ ਨਾ ਕਜੀਆ ਪਾ ਕੇ ਬਹਿ ਜੀ।
ਠੀਕ। ਨਹੀਂ ਨਹੀਂ ਬਾਬਾ, ਮੈਂ ਤਾਂ ਕਿਸੇ ਨਾਲ ਨਹੀਂ ਲੜਦੀ ਬਾਬਾ।
ਨਾ ਨਾ ਨਾ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ।
ਚੱਲ ਮੇਰੇ ਤਾਂ ਸਿਰ ਦੁਖਣੋਂ ਹਟ ਜੇ ਬਾਬਾ, ਮੈਂ ਤਾਂ ਇੰਨੀ ਬਹੁਤ ਹੈ।
ਹਾਂ, ਹੋਰ ਬੱਚਾ ਦੇਖੋ ਹੱਥ ਹਾਂ, ਤੇਰੇ ਚਾਰ ਬੇਟੇ ਆ ਬੇਟੇ।
ਦੇਖਣਾ ਬਾਬਾ ਮੇਰਾ ਹੱਥ। ਅੱਛਾ ਬਾਬਾ।
ਹਾਂ।
ਤੈਨੂੰ ਕੀ ਪਤਾ ਲੱਗ ਗਿਆ?
ਮੈਨੂੰ ਪਤਾ ਲੱਗ ਗਿਆ।
ਅੱਛਾ ਬਾਬਾ, ਤੂੰ ਤਾਂ ਅੰਤਰਜਾਮੀ ਹੈ ਬਾਬਾ ਫਿਰ।
ਹਾਂ। ਹਾਂ, ਬਹੁਤ ਕਰਮਾਂ ਵਾਲੇ ਆ।
ਅੱਛਾ ਬਾਬਾ।
ਹਾਂ, ਤੇ ਤੇਰੇ ਬੇਟੇ ਦਾ ਇੱਕ ਦਾ ਰਿਸ਼ਤਾ ਨਹੀਂ ਹੋਇਆ ਬੱਚਾ।
ਹਾਂ ਬਾਬਾ, ਉਹ ਅੜਿਆ ਖੜਾ ਹੈ।
ਹਾਂ, ਜੇ ਆਖੋ ਤਾਂ ਬਾਬੇ ਕੋਈ ਕਰ ਦੇਣਗੇ ਭਲਾ।
ਅੱਛਾ ਬਾਬਾ।
ਹਾਂ।
ਆਏ ਤੁਸੀਂ ਕਰਦੇ ਨਾ ਹੁੰਦੇ ਹੋ, ਕੋਈ ਵੀ ਰਿਸ਼ਤਾ ਜੁੜ ਜੂਗਾ?
ਜੁੜ ਜੂਗਾ ਬੱਚਾ।
ਕਹੇ ਜੇ ਘਰ ਦਾ ਆਊਗਾ?
ਆ ਜੂਗਾ ਕੋਈ ਮੋਟਾ ਪਤਲਾ, ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਹੋ ਜੂਗਾ।
ਬਾਬਾ, ਮੇਰੇ ਘਰੇ ਪੂਰੇ ਤਕੜੇ ਘਰ ਦੀ ਨੂੰਹ ਆਵੇ।
ਕੋਈ ਨਾ ਬੱਚਾ, ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਹੀ ਹੋ ਜੂਗਾ।
ਹਾਂ, ਵੀ ਮੇਰੇ ਪੁੱਤ ਨੂੰ ਕਾਰ ਦੇਣ, ਮੋਟਰਸਾਈਕਲ ਦੇਣ ਤੇ ਘਰ ਭਰ ਜੇ ਮੇਰਾ ਤਾਂ ਦਾਜ ਨਾਲ।
ਘਰ ਭਰ ਦੇਣਗੇ ਬੱਚਾ, ਤੂੰ ਆਹੋ ਨਾ ਕਰ, ਪਰਵਾਹ ਨਾ ਕਰ।
ਅੱਛਾ ਬਾਬਾ।
ਹਾਂ, ਤੇ ਇੱਕ ਬੱਚਾ ਤੇਰੇ ਬੇਟੇ ਦੇ ਬੇਟਾ ਹੈ ਨਹੀਂ।
ਅੱਛਾ ਬਾਬਾ।
ਹਾਂ, ਪੋਤਾ ਹੈ ਨਹੀਂ।
ਤੂੰ ਤਾਂ ਫਿਰ ਬਾਬਾ ਅੰਤਰਜਾਮੀ ਹੈ ਪੱਕਾ ਹੀ।
ਹਾਂ, ਪੋਤੀਆਂ ਹੈਗੀਆਂ, ਪੋਤਾ ਹੈ ਨਹੀਂ।
ਅੱਛਾ ਹਾਂ ਬਾਬਾ, ਪੋਤਾ ਹੈ ਨਹੀਂ।
ਹਾਂ,
ਅੱਛਾ ਬਾਬਾ, ਹੋਰ?
ਤੇ ਪੋਤਾ ਹੋ ਜੂਗਾ।
ਅੱਛਾ, ਕਿੰਨੇ ਚਿਰ ਚ ਹੋਈ ਬਾਬਾ?
ਜੇ ਆਖੋ ਤਾਂ 9 ਮਹੀਨਿਆਂ ਨੂੰ ਬੱਚਾ ਹੋ ਜੂ।
ਅੱਛਾ ਬਾਬਾ।
ਹਾਂ।
ਫਿਰ ਤਾਂ ਤੁਸੀਂ ਕਿੱਥੇ ਜੇ ਰਹਿੰਦੇ ਹੋ?
ਅਸੀਂ ਤਾਂ ਬੇਟਾ ਤੁਰਦੇ ਫਿਰਦੇ ਆ।
ਅੱਛਾ ਬਾਬਾ।
ਹਾਂ, ਤੁਰਦੇ ਫਿਰਦੇ ਆ ਬੱਚਾ। ਸਾਡਾ ਸੰਤਾਂ ਦਾ ਕਿਹੜਾ ਕੋਈ ਥਾਂ ਹੁੰਦੀ ਹੈ ਬਾਬਿਆਂ ਨੂੰ, ਕਦੇ ਉੱਥੇ ਲਾ ਲਿਆ ਡੇਰਾ, ਕਦੇ ਉੱਥੇ ਲਾ ਲਿਆ। ਬਾਬਿਆਂ ਨੇ ਤਾਂ ਚੱਕੀ ਬਗਲੀ ਉਧਰ, ਚੱਕੀ ਬਗਲੀ ਉਧਰ, ਬਾਬਿਆਂ ਨੇ ਤਾਂ ਤੁਰੀ ਫਿਰਨਾ।
ਅੱਛਾ ਅੱਛਾ ਬਾਬਾ, ਫਿਰ ਜੇ ਮੇਰਾ ਪੋਤਾ ਹੋਇਆ ਫਿਰ ਮੈਂ ਤੈਨੂੰ ਸੁੱਖ ਕਿੱਥੇ ਦੇਊਂ?
ਕੋਈ ਥਾਂ ਨਹੀਂ ਹੁੰਦੇ ਬਾਬਿਆਂ ਦੇ। ਆਪਾਂ ਕਦੇ ਰਹਿੰਦੇ ਹੁੰਦੇ ਫੇਰ ਆ ਜਾਂਗੇ, ਗੇੜਾ ਮਾਰ ਲਾਂਗੇ, ਤੁਰੀ ਫਿਰਦੇ ਆ ਪਿੰਡਾਂ 'ਚ।
ਅੱਛਾ ਅੱਛਾ ਬਾਬਾ, ਤੁਰਦਾ ਫਿਰਦਾ ਉਹ ਆਇਆ ਤੁਸੀਂ।
ਹਾਂ ਹਾਂ, ਤੁਰਦੇ ਫਿਰਦੇ ਆ।
ਠੀਕ ਹੈ ਠੀਕ ਹੈ ਬਾਬਾ, ਇਹ ਤਾਂ ਕੋਈ ਤੂੰ ਘਰੇ ਸਾਡੇ ਰੱਬ ਹੀ ਆ ਗਿਆ ਬਾਬਾ ਗੱਲਾਂ ਦੱਸਣ ਵਾਸਤੇ। ਮੈਨੂੰ ਤਾਂ ਕਿਸੇ ਨੇ ਅੱਜ ਤੱਕ ਕੋਈ ਗੱਲ ਹੀ ਨਹੀਂ ਦੱਸੀ ਸੀ।
ਹਾਂ, ਦੱਸੀ ਨੀ ਬੱਚਾ?
ਨਾ, ਮੈਂ ਤਾਂ ਬਹੁਤ ਹੋਈ ਫਿਰਲੀ, ਮੈਨੂੰ ਕਿਸੇ ਨੇ ਕੋਈ ਸੱਚੀ ਗੱਲ ਨਹੀਂ ਦੱਸੀ ਸੀ ਤੇਰੇ ਵਾਲੀ।
ਨਾ ਨਾ, ਮੇਰੀ ਗੱਲ ਟਾਲੀ ਆਲੀ ਨਹੀਂ ਜਾਂਦੀ ਬੱਚਾ।
ਅੱਛਾ ਬਾਬਾ।
ਹਾਂ, ਤੁਸੀਂ ਆਪਦਾ ਇਲਾਜ ਕਰਾ ਲਓ।
ਅੱਛਾ ਬਾਬਾ।
ਹਾਂ, ਤੁਹਾਡੇ ਘਰੇ ਕਿਸੇ ਚੀਜ਼ ਦੀ ਛਾਇਆ ਹੈ।
ਅੱਛਾ ਬਾਬਾ।
ਹਾਂ, ਉਹ ਤੇ ਹੁਣ ਮੈਨੂੰ ਪੂਰਾ ਉਹ ਹੋਇਆ ਹਾਂ।
ਦਿਸਦਾ ਬਾਬਾ। ਇੱਕ ਤਾਂ ਬਾਬਾ ਮੇਰੇ ਘਰੇ ਗਰੀਬੀ ਵੀ ਬਹੁਤ ਆ।
ਹਾਂ, ਕਲੇਸ਼ ਵੀ ਰਹਿੰਦਾ ਬੱਚਾ ਤੁਹਾਡੇ ਘਰੇ।
ਹਾਂ ਬਾਬਾ, ਕਲੇਸ਼ ਵੀ ਰਹਿੰਦਾ।
ਹਾਂ, ਥੋੜੀ ਥੋੜੀ ਗੱਲ ਤੇ ਤੜਕ ਪੈਂਦੇ ਆ, ਮੁੰਡੇ ਵੀ ਤੜਕਦੇ ਆ।
ਹਾਂ, ਤੇ ਕਿੰਨੇ ਕੁ ਚਿਰ ਚ ਫਾਇਦਾ ਹੋ ਜੂ ਬਾਬਾ?
ਹੋ ਜੂ ਬਸ ਸਵਾ ਕੁ ਮਹੀਨਾ ਲੱਗੂਗਾ।
ਅੱਛਾ ਬਾਬਾ।
ਹਾਂ, ਸਵਾ ਮਹੀਨੇ ਤੋਂ ਬਾਅਦ ਤੁਹਾਡੇ ਬਸ ਐਂ ਵੀ ਪਤਾ ਹੀ ਨਹੀਂ ਲੱਗਣਾ ਵੀ ਗਰੀਬੀ ਸੀਗੀ ਘਰੇ, ਸਭ ਚੱਕਿਆ ਜਾਊ, ਸਭ ਕੁਛ ਆਪਣੇ ਆਪ ਹੀ ਕੰਮ ਸੁਧਰ ਜਾਣਗੇ।
ਅੱਛਾ ਬਾਬਾ।
ਹਾਂ, ਸਾਰੇ ਕੰਮ ਸਮਰ ਜਾਣਗੇ।
ਤੇ ਬਾਬਾ ਫਿਰ ਵੀ ਹੋਰ ਵੀ ਸਾਡੇ ਗਰੀਬੀ ਤੇ ਕੋਈ ਹੋਰ ਸਾਡੇ ਘਰ ਚ ਕੋਈ ਅਚਾ ਕੋਈ ਦਾਰੂ ਦੂਰੂ ਤਾਂ ਨਹੀਂ ਪੀਣੀ ਫਿਰ ਘਰੇ ਬੰਨਣ ਤਾਂ ਨਹੀਂ ਕੋਈ ਰੱਖਣਾ?
ਨਾ ਨਾ ਨਾ, ਦਾਰੂ ਦਾ ਤਾਂ ਬੰਨਣ ਹੋਊਗਾ ਬਾਬਾ।
ਦਾਰੂ ਦਾ ਬੰਨਣ ਕਰੋਗੇ?
ਹਾਂ, ਦਾਰੂ ਨਹੀਂ ਬੱਚਾ ਚੱਲਦੀ।
ਅੱਛਾ ਬਾਬਾ।
ਹਾਂ,
ਚੰਗਾ ਬਾਬਾ, ਧੰਨਵਾਦ ਤੇਰੇ। ਤੇ ਕੋਈ ਪਾਣੀ ਤਾਂ ਨਹੀਂ ਪੀਣਾ ਤਾਂ ਪੀ ਜਾ, ਕੋਈ ਮੰਤਰ ਸੰਤਰ ਦੇ ਦੇ।
ਪਾਣੀ ਵੀ ਪਿਆਓ ਬਾਬਿਆਂ ਨੂੰ, ਬਾਬਿਆਂ ਨੂੰ ਕੋਈ ਦਕਸ਼ਣਾ ਦਿਓ ਬੱਚਾ।
ਅੱਛਾ, ਕਿੰਨੀ ਦਕਸ਼ਨਾ ਲੈਣੀ ਹੈ ਬਾਬਾ?
1100 ਰੁਪਇਆ, 11,000 ਰੁਪਇਆ ਲੱਗੇਗਾ ਬੱਚਾ।
ਅੱਛਾ ਬਾਬਾ, 11,000।
ਹਾਂ, ਤੁਹਾਡੇ ਰੰਗ ਨਿਆਰੇ ਹੋ ਜਾਣਗੇ।
ਅੱਛਾ ਬਾਬਾ।
ਹਾਂ, ਜੇ ਬਾਬਿਆਂ ਦੀ ਝੋਲੀ ਭਰੋਗੇ ਤਾਂ ਬੱਚਾ ਫੇਰ ਹੀ ਤੁਹਾਡੀਆਂ ਝੋਲੀਆਂ ਭਰਨਗੀਆਂ।
ਚੰਗਾ ਬਾਬਾ ਮੈਨੂੰ। ਅੱਛਾ ਅੱਛਾ ਬਾਬਾ।
ਹਾਂ,
ਬਾਬਾ ਫਿਰ ਕੋਈ ਮੰਤਰ ਸੰਤਰ ਦੇ ਦੇ, ਕੋਈ ਹੈਗਾ ਤੇਰੇ ਕੋਲ?
ਤੁਸੀਂ ਉਹ ਲਿਓ ਬੱਚਾ, ਦਕਸ਼ਣਾ ਲਿਓ ਬਾਬਿਆਂ ਨੂੰ ਦੇਣ ਨੂੰ।
ਉਹ ਤਾਂ ਮੈਂ ਲਿਆ ਦੂੰ ਬਾਬਾ, ਤੁਸੀਂ ਆਹ ਮੰਤਰ ਮਾਰ ਕੇ ਦਿਓ ਮੈਨੂੰ।
ਹਾਂ, ਮੰਤਰ ਮਾਰ ਦਿਆਂਗੇ ਬੱਚਾ, ਤੁਸੀਂ ਕਿਹੜਾ ਬਾਬਿਆਂ ਨੂੰ ਉਹ ਕਰੋ।
ਚੰਗਾ ਬਾਬਾ। ਚੰਗਾ ਚੰਗਾ ਬਾਬਾ, ਮੈਂ ਲਿਆਉਣੀ ਆ।
ਹਾਂ, ਲਿਆ ਬੱਚਾ ਲਿਆ, ਛੇਤੀ ਆ ਜੀ ਬੱਚਾ, ਬਾਬਾ ਨੇ ਹੋਰ ਵੀ ਕਹਾ ਜਾਣਾ।
ਚੰਗਾ ਚੰਗਾ ਬਾਬਾ।
ਚੱਲ ਆਹ ਤਾਂ ਫਸੀ, ਚਲ ਇੰਨੇ ਨਾਲ ਆਪਣਾ ਤਾਂ ਹੋ ਗੁਜ਼ਾਰਾ, ਆਪਾਂ ਤਾਂ 2-4 ਮਹੀਨੇ ਬਹਿ ਕੇ ਖਾਵਾਂਗੇ, ਆਪਾਂ ਨੂੰ ਕੀ ਲੋੜ ਹੈ। ਆਪਾਂ ਇੰਨੇ ਆ ਜੂਗੀ ਲੈ ਕੇ ਚੱਲਦੇ ਆਂ, ਦੇਖਦੇ ਆਂ।
ਲੈ, ਪੈਸੇ ਦੇਵਾਂ ਉਹਨੂੰ 11,000 ਰੁਪਈਆ, ਜੇ ਕੋਈ ਮੇਰੀ ਗਰੀਬੀ ਦੂਰ ਹੋ ਜੇ ਜਾਂ ਮੇਰੇ ਪੁੱਤ ਨੂੰ ਰਿਸ਼ਤਾ ਹੋ ਜਾਊਗਾ। ਤੇ ਬਾਬਾ ਤਾਂ ਇਹ ਕੁਦਰਤੀ ਆ ਗਿਆ, ਕਿੱਥੋਂ ਇੰਨੀਆਂ ਗੱਲਾਂ ਦੱਸ ਦਿੰਦਾ। ਇਹਨੇ ਤਾਂ ਮੈਨੂੰ ਸਾਰੀਆਂ ਗੱਲਾਂ ਸੱਚੀਆਂ ਦੱਸਤੀਆਂ ਬਾਬੇ ਨੇ। ਤੇ ਹੁਣ ਕੰਮ ਕੇ ਬਾਬੇ ਨੂੰ 11,000 ਦਾ ਕੀ ਬਾਹਲਾ ਹੈਗਾ, ਮੇਰੇ ਕੋਲ ਪਿਆ ਗਾ, ਮੈਂ ਹੁਣ ਦੇ ਕੇ ਬਾਬੇ ਨੂੰ 11,000, ਨਹੀਂ ਤਾਂ ਮੇਰੇ ਪੁੱਤ ਨੂੰ ਸਾਫ ਹੋ ਜਾਊਗਾ, ਵਧੀਆ ਰਿਸ਼ਤਾ ਹੋਊਗਾ। ਕਹਿੰਦਾ ਬਾਬਾ, ਕਹਿੰਦਾ ਰਿਸ਼ਤਾ ਮੇਰੇ ਪੁੱਤ ਨੂੰ, ਮੈਂ ਤਾਂ ਕਾਰਾਂ ਆਉਣਗੀਆਂ, ਮੋਟਰਸਾਈਕਲ ਆਉਣਗੇ, ਬੁਲਟ। ਤੇ ਕਹਿੰਦੀ ਮੈਂ ਤੇਰੇ ਉਹ ਹੋ ਜਾਊਗਾ ਸਾਰਾ ਕੰਮ, ਗਰੀਬੀ ਦੂਰ ਹੋ ਜੂ, ਚੱਕੀ ਜਾਊ, ਪੈਸੇ ਵਾਧੂ ਹੋ ਜਾਣਗੇ। ਤੇ ਮੈਂ ਤਾਂ ਮੌਜਾਂ ਕਰੂੰਗੀ, ਮੇਰੇ ਘਰ 'ਚ ਗਰੀਬੀ ਦੂਰ ਹੋ ਗਈ। ਮੈਂ ਤਾਂ ਨਾ ਜਿਹੜੇ ਕਹਿੰਦੇ ਆ ਵੀ ਇਹਨਾਂ ਦੀ ਗਰੀਬੀ ਆ ਤੇ ਸਾਡੀ ਤਾਂ ਗਰੀਬੀ ਚੱਕੀ ਜਾਊਗੀ, ਤੇ ਲੋਕ ਵੀ ਐਂ ਜਾਂਦੇ ਆ ਬਾਬਿਆਂ ਕੋਲ, ਸਾਧਾਂ ਸੰਤਾਂ ਕੋਲੇ। ਮੈਂ ਤਾਂ ਕਦੇ ਘਰੋਂ ਹੀ ਨਹੀਂ ਨਿਕਲੀ, ਇਹ ਤਾਂ ਕੁਦਰਤ ਹੀ ਆ ਗਿਆ, ਆਪਦੇ ਘਰੇ ਕਰਮਾਂ ਨਾਲ ਹੀ ਆ ਗਿਆ। ਕਿੱਥੇ ਨਹੀਂ ਆਉਣਾ, ਕਿਸੇ ਸਾਧੂ ਸੰਤ ਦੇ ਆਉਣੇ ਤਾਂ ਬਹੁਤ ਔਖੇ ਹੁੰਦੇ ਆ। ਇਹਦਾ ਕੋਈ ਸਾਧੂ ਸੰਤ ਪੂਰਾ ਉੱਪੜਿਆ ਹੋਇਆ ਹੈ। ਚੱਲ ਮੈਂ ਤਾਂ ਦੇਖ ਆ ਲੈ ਬਾਬੇ ਨੂੰ ਲਿਆਈ 11,000 ਰੁਪਈਆ।
ਲਿਓ ਬੱਚਾ, ਆ ਗਿਆ ਬੱਚਾ।
ਹਾਂ ਬਾਬਾ, ਲੈ ਚੁੱਪ ਕਰਕੇ ਝੋਲੇ 'ਚ ਪਾ ਲੈ ਬਾਬਾ, 11,000 ਹੈ ਪੂਰਾ। ਚੰਗਾ।
ਪੂਰਾ ਹੈ ਬੱਚਾ?
ਹਾਂ।
ਠੀਕ ਆ।
ਤੇ ਬਾਬਾ ਲੈ ਹੁਣ ਤੂੰ ਮੈਨੂੰ ਮੰਤਰ ਸੰਤਰ ਦੇ ਦੇ।
ਦਿੰਨੇ ਆ ਬੱਚਾ ਤੁਹਾਨੂੰ ਮੰਤਰ ਸੰਤਰ।
ਹਾਂ ਬਾਬਾ ਤਾਂ ਵਿਚਾਰਾ ਕਰਨੀ ਵਾਲਾ ਹੈਗਾ। ਤੇ ਬਾਬਾ ਮੈਂ ਤੇ ਘਰੇ ਮੈਂ ਤਾਂ ਤਾ
ਆ ਲੈ ਬੱਚਾ ਗਿੱਦੜ ਸਿੰਗੀ।
ਅੱਛਾ।
ਤੇ ਇਹਦੇ ਵਿੱਚ ਇੱਕ ਤਾਂ ਪਾ ਦਿਓ ਸੰਦੂਰ।
ਅੱਛਾ ਬਾਬਾ।
ਤੇ ਇੱਕ ਪਾਉਣਾ ਹੈ ਲੌਂਗ।
ਅੱਛਾ।
ਤੇ ਇਲਾਇਚੀ।
ਅੱਛਾ ਬਾਬਾ।
ਤੇ ਮੱਥਾ ਟੇਕ ਕੇ ਤੇ ਡੱਬੀ ਬੰਦ ਕਰਕੇ ਰੱਖਣੀ ਹੈ ਬੱਚਾ।
ਅੱਛਾ ਅੱਛਾ ਬਾਬਾ, ਠੀਕ ਆ।
ਹਾਂ, ਤੇ ਤੁਹਾਡੇ ਬੇੜੇ ਨਿਆਰੇ ਹੋ ਜਾਣਗੇ।
ਅੱਛਾ ਬਾਬਾ, ਧੰਨ ਹੈ ਬਾਬਾ ਤੂੰ, ਧੰਨ ਹੈ।
ਹਾਂ, ਇਹ ਕਰਨੀ ਵਾਲੇ ਸੰਤ ਬਾਬੇ ਆ, ਸੋ ਐ ਨਾ ਸਮਝੋ ਵੀ ਕਿਤੇ ਉਹੀ ਆ।
ਅੱਛਾ ਬਾਬਾ।
ਹਾਂ, ਉਰਲੇ ਪਰਲੇ ਬਾਬੇ ਨਹੀਂ।
ਠੀਕ ਹੈ ਬਾਬਾ, ਠੀਕ ਹੈ।
ਹਾਂ, ਪਹੁੰਚੇ ਹੋਏ ਬਾਬੇ ਐ।
ਸੱਤ ਹੈ ਬਾਬਾ, ਸੱਤ ਹੈ।
ਹਾਂ।
ਤੇ ਹੋਰ ਕੋਈ ਚਾਹ ਪਾਣੀ ਛਕ ਲਾ ਦੇ ਬਾਬਾ।
ਬਸ ਬੱਚਾ, ਚਾਹ ਪਾਣੀ ਪੀ ਲਿਆ।
ਅੱਛਾ ਅੱਛਾ।
ਹਾਂ।
ਹੋਰ ਬਾਬਾ ਕੋਈ ਸੇਵਾ ਤੇਰੀ, ਕੋਈ ਚੋਲੇ ਚਾਲੇ ਦੀ, ਕਾਸੇ ਦੀ ਹੋਰ ਆ?
ਨਾ ਨਾ, ਕਾਸੇ ਦੀ ਸੇਵਾ ਨਹੀਂ ਬੱਚਾ।
ਹਾਂ।
ਤੁਸੀਂ ਕਿਹੜਾ ਆਪਦਾ ਆਹ ਗਿੱਦੜ ਸਿੰਗੀ ਨੂੰ ਸੰਭਾਲ ਕੇ ਆਪਦਾ ਧੂਫ ਬੱਤੀ ਉਹ ਜਿਹੜੀ ਕਰਨੀ ਹੈ, ਤੁਹਾਨੂੰ ਦੱਸਿਆ ਜਿਵੇਂ।
ਕਿੰਨਾ ਚਿਰ ਕਰਨੀ ਹੈ ਬਾਬਾ?
ਇਹ ਸਵਾ ਮਹੀਨਾ, ਸਵਾ ਮਹੀਨੇ ਤੋਂ ਵੇਖ ਕੇ ਇਹਦੇ ਚ ਸੰਦੂਰ ਨਹੀਂ ਮੁੱਕਣ ਦੇਣਾ।
ਅੱਛਾ ਬਾਬਾ, ਠੀਕ ਹੈ।
ਹਾਂ, ਇਹ ਫੇਰ ਨਾ ਕਿ ਉਹ ਕੰਮ ਨਹੀਂ ਹੋਇਆ।
ਅੱਛਾ।
ਸੰਦੂਰ ਮੁੱਕ ਗਿਆ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਸੰਦੂਰ ਵਿੱਚ ਰੱਖਣਾ ਹੈ।
ਠੀਕ ਹੈ ਬਾਬਾ।
ਹਾਂ, ਤੇ ਹਵਾ ਨਹੀਂ ਲੱਗਣ ਦੇਣੀ ਗਿੱਦੜ ਸਿੰਗੀ ਨੂੰ।
ਠੀਕ ਹੈ। ਅੱਛਾ ਬਾਬਾ। ਠੀਕ ਹੈ।
ਹਾਂ, ਤੇ ਕਿਸੇ ਨੂੰ ਹੋਰ ਨਹੀਂ ਮੱਥੇ ਲਾਉਣਾ।
ਠੀਕ ਹੈ ਬਾਬਾ।
ਹਾਂ, ਆਪਦੇ ਵੇਖ ਕੇ ਇਹਦੇ ਵਿੱਚ ਸੰਦੂਰ, ਇਲਾਇਚੀ, ਸਾਰਾ ਕੁਝ ਲੌਂਗ ਪਾ ਕੇ ਸਾਂਭ ਕੇ ਰੱਖਿਓ।
ਚੰਗਾ ਬਾਬਾ, ਚੰਗਾ ਚੰਗਾ, ਧੰਨ ਹੈ ਬਾਬਾ।
ਹਾਂ, ਤੁਹਾਡੇ ਬੇੜੇ ਨਿਆਰੇ ਹੋ ਜਾਣਗੇ ਬੱਚਾ।
ਚੰਗਾ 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 ਬਾਬਾ।
ਹਾਂ।
ਨੀ ਭੈਣੇ।
ਨਹੀਂ, ਮੇਰਾ ਤਾਂ 11,000 ਰੁਪਇਆ ਲੈ ਗਈ। ਹਾਂ।
ਨੀ ਕੀ ਕਰੀ ਜਾਂਦੀ ਨੀ, ਜਾ ਉੱਡੜ ਗਏ।
ਹਾਂ, ਕੁਛ ਨਹੀਂ, ਮੈਂ ਤਾਂ ਲੁੱਟ ਕੇ ਲੈ ਗਿਆ ਬਾਬਾ ਜਾਂ ਤੁਹਾਡੇ ਨਹੀਂ ਆਇਆ?
ਨੀ ਸਾਡੇ ਵੀ ਆਇਆ ਸੀ ਨੀ ਪੁੱਤੜ ਕੇ, ਮੈਂ ਤਾਂ ਉਹੀ ਦੱਸਣ ਆਈ ਆ ਤੈਨੂੰ।
ਤੈਨੂੰ ਵੀ ਲੁੱਟ ਕੇ ਲੈ ਗਿਆ?
ਲੁੱਟ ਕੇ ਲਗਾ 5100 ਰੁਪਇਆ ਲੈਗਾ ਮੈਂ ਤਾਂ ਬੇੜਾ ਬੈਠੇ ਵਾਲਾ।
ਨੀ ਕੰਜਰ ਕੇ, ਮੈਥੋਂ 11,000 ਲੈ ਗਿਆ।
ਨੀ ਭੈਣੇ, ਉਹ ਮੇਰੇ ਤਾਂ ਦਿਮਾਗ ਨੇ ਮਗਰੋਂ ਕੰਮ ਕਰਿਆ।
ਹਾਂ।
ਮੈਨੂੰ ਆਂਹਦਾ ਕਿ ਤੇਰੇ ਮੁੰਡੇ ਦਾ ਕਿ ਟਿਕਟ ਰੁਕੀ ਪਈ ਆ, ਵੀਜ਼ਾ ਆ ਜਾਊਗਾ।
ਹਾਂ।
ਤੇ ਮੇਰੇ ਮੁੰਡੇ ਨੇ ਤਾਂ ਆਈਲੈਟਸ ਹੀ ਨਹੀਂ ਕਰਿਆ। ਨੀ ਮੈਂ ਕਿਹੜੇ ਖੂਹ ਚ ਡਿੱਗਾ।
ਮੈਂ ਮਰ ਜਾ।
ਨੀ ਮੈਂ ਤਾਂ ਯਾਦ ਹੀ ਨਹੀਂ ਆਇਆ, ਉਹਨੇ ਕਿਹੜਾ ਆਈਲੈਟਸ ਕਰਿਆ ਹੈ?
ਨੀ ਮੈਂ ਤਾਂ ਮਗਰੋਂ ਯਾਦ ਆਇਆ, ਕਹਿੰਦੀ ਆ ਕਿ ਤੇਰੇ ਕਿ ਮੁੰਡੇ ਨੂੰ ਮੁੰਡਾ ਨਹੀਂ ਹੈਗਾ, ਰਿਸ਼ਤਾ ਨਹੀਂ ਹੋਇਆ। ਮੇਰੇ ਤਾਂ ਚਾਰੇ ਮੁੰਡੇ ਵਿਆਹੇ ਆ।
ਹਾਏ ਨੀ ਪੁੱਤੜ ਗਏ।
ਕਿਹੜੇ ਨੂੰ ਨੀ ਮੇਰਾ ਰਿਸ਼ਤਾ ਨਹੀਂ ਹੋਇਆ ਨੀ?
ਤੇ ਮੈਨੂੰ ਕੀ ਪਤਾ ਫਿਰ, ਤੂੰ ਬੈਠੀ ਹਾਮੀਆਂ ਕਿਉਂ ਭਰੀ ਗਈ ਉਹਦੇ ਕੋਲੇ?
ਨੀ ਮੈਂ ਤਾਂ ਆਖਾਂ ਪਤਾ ਨਹੀਂ ਚਾਰ ਚਾਰ ਕੀ ਕਰੀ ਜਾਂਦੀ ਹੈਗੀ।
ਨੀ ਮੈਂ ਮਰ ਜਾ ਬੂ, ਹੁਣ ਕੀ ਬਣੂਗਾ ਨੀ?
ਨੀ ਮੈਥੋਂ ਤਾਂ 11,000 ਲੈ ਗਿਆ।
ਮੈਥੋਂ 5100 ਲੈ ਗਿਆ, ਸਾਡਾ ਮੁੰਡਾ ਲੜੂ, ਮੇਰੀ ਗੁੱਤ ਨਹੀਂ ਪੱਟੂਗਾ।
ਮੈਂ ਤਾਂ ਸਾਡੀਆਂ ਬਹੂਆਂ ਫੜ ਕੇ ਘੜੀਸਣਗੀਆਂ।
ਘੜੀਸਣਗੀਆਂ ਤੇ ਹੁਣ ਮੈਂ ਆ ਤਾਂ ਉਦੋਂ ਤਾਂ ਮੈਂ ਕਰ ਲਿਆ ਵੀ ਚੱਲ ਮੁੰਡੇ ਦਾ ਕੰਮ ਬਣ ਜੇ, ਪੈਨਸਲ ਲਿਆ ਕੇ ਰੱਖ ਲੂੰ, ਤੇ ਪੈਨਸਲ ਤਾਂ ਮੇਰਾ ਮੁੰਡਾ ਕਢਾਉਂਦਾ ਹੀ। ਭੱਜ ਕੇ ਆ ਜਾ।
ਨੀ ਖੜ ਜਾ ਨੀ, ਹੌਲੀ ਚੱਲ ਨੀ, ਇਹਨੂੰ ਨੀ ਪਤਾ ਨਾ ਲੱਗ ਜੇ, ਹੌਲੀ ਚੱਲ। ਓਹੋ, ਉਹੀ ਭੱਜੀ ਜਾਂਦੇ ਨੂੰ ਪਤਾ ਲਾਊਗੀ।
ਨੀ ਆ ਬੈਠੀ ਹੈ, ਉਹੀ ਹੈ, ਉਹੀ ਹੈ, ਉਹੀ ਹੈ।
ਨੀ ਤੂੰ ਸਾਨੂੰ ਠੱਗ ਲਈ।
ਨੀ ਆ ਕੀ ਹੈ?
ਨੀ ਤੂੰ
ਨਾ ਆ ਕੀ ਹੈ? ਠੱਗ ਲਈ।
ਠੱਗ ਲਈ ਸਾਨੂੰ ਤਾਂ।
ਆ ਝੋਲੇ ਚ
ਨਹੀਂ ਠੱਗਿਆ।
ਠੱਗਿਆ ਕਰ।
ਨਹੀਂ, ਮੇਰੇ ਤਾਂ ਆ ਸੀ 5100।
ਨੀ ਮੇਰਾ ਆ ਸੀ 11,000 ਰੁਪਇਆ।
ਨੀ ਮੈਂ ਮਰ ਜਾ। ਨੀ ਤੂੰ ਕੋਈ ਕੀ ਠੱਗ ਲਈ? ਨੀ ਇਹ ਕੀ ਠੱਗ ਲਈ ਤੂੰ? ਇਹਨੂੰ ਐਂ ਕਰੋ ਨੀ, ਸਰਪੰਚ ਨੂੰ ਸੱਦੋ।
ਹਾਂ।
ਸਰਪੰਚ ਨੂੰ ਸੱਦੋ, ਫੋਨ ਕਰੋ ਸਰਪੰਚ ਨੂੰ। ਨੀ ਫੋਨ ਕਰੋ, ਨੀ ਫੋਨ ਕਰੋ, ਨੀ ਸੱਦੋ, ਨੀ ਫੋਨ ਕਰੋ।
ਫੜ ਲਾ।
ਫੋਨ ਕਰੋ, ਫੋਨ ਕਰੋ, ਫੜੀ ਨਾ, ਨੀ ਫੜੀ ਹੋ ਜਾ।
ਫੜ ਲੈ, ਚੌਂਟਾ ਖੋਲਾ ਨੀ, ਕੋਈ ਚੌਂਟਾ ਨਾ ਕੁੱਟਦੇ ਨੀ। ਨੀ ਉੱਡ ਗਈ ਨੀ ਵੇ ਵਾ। ਬੂਆ ਮਰ ਜਾ। ਨੀ ਖੜ ਜਾ ਨੀ ਛਿੰਦਰੇ, ਨੀ ਖੜ ਜਾ, ਮੈਂ ਤਾਂ ਦਮ ਚੜ ਗਿਆ, ਕੁੱਟ ਗਿਆ। ਓਹੋ।
ਨੀ ਆਪਣੇ ਨੀ ਹੱਕ ਦੀ ਕਮਾਈ ਸੀ, ਜਾ ਉੱਡ ਗਏ।
ਪੈਸੇ ਤਾਂ ਹੱਥ ਚ ਆ ਗਏ। ਨੀ ਸਾਡੀ ਤਾਂ ਬਹੂ ਮੈਨੂੰ ਘਰੋਂ ਕੱਢ ਦਿੰਦੀ।
ਨੀ ਮੇਰਾ ਪੁੱਤ ਕੱਢ ਦਿੰਦਾ, ਮੈਨੂੰ ਤਾਂ ਲੜਦਾ ਵੀ ਮੈਂ ਤਾਂ ਸਾਰਾ ਦਿਨ ਟਿਊਸ਼ਨ ਵਾਲੇ ਜਵਾਕਾਂ ਨਾਲ ਮੱਥਾ ਮਾਰਦਾ, ਤੂੰ ਮਗਰੋਂ ਚੱਕ ਚੱਕ ਫੜਾਈ ਜਾਂਦੀ
ਨੀ ਭੈਣੇ, ਇਹੋ ਜਿਹੇ ਤਾਂ ਘਰੇ ਨਾ ਵੜਨ ਦੇ, ਬਾਹਰ ਜਾ ਕੇ।
ਨਾ ਭੈਣੇ, ਆਹ ਲਾਏ ਕੰਨਾਂ ਨੂੰ ਹੱਥ, ਜੇ ਮੁੜ ਕੇ ਮੈਂ ਵੜਨ ਦੇਵਾਂ।
ਮੈਂ ਤਾਂ ਆਪ ਨਹੀਂ ਵੜਨ ਦੀ ਭੈਣੇ, ਮੈਂ ਵੀ ਕੰਨਾਂ ਨੂੰ
ਮੈਂ ਤਾਂ ਕੰਨਾਂ ਨੂੰ ਥੋੜਾ ਮੁੜ ਕੇ ਨਾ ਜੀ ਕਿਸੇ ਨਹੀਂ, ਮਹਾਰਾਜ ਤੋਂ ਵੱਡਾ ਹੈ ਨਹੀਂ ਕੁਛ।
ਇਹੋ ਜਿਹੇ ਨੂੰ ਵੜਨ ਨਾ। ਹਾਂ, ਇਹਨਾਂ ਕੋਲੇ ਕੀ ਹੈ ਮੰਗਤਿਆਂ ਕੋਲੇ?
ਤੇ ਕੀ ਹੋਣਾ ਸੀ, ਪਰਮਾਤਮਾ ਦਾ ਨਾਂ ਲਈਦਾ ਹੁੰਦਾ, ਮਹਾਰਾਜ ਨੂੰ ਯਾਦ ਕਰਿਆ ਕਰ ਸਾਰਾ ਦਿਨ।
ਨੀ ਭੈਣੇ, ਐਵੇਂ ਮੈਂ ਤਾਂ ਕਮਲੀ ਨੇ।
ਨਹੀਂ, ਆ ਤਾਂ ਹੱਕ ਦੇ ਸੀ ਭੈਣੇ।
ਨੀ ਪਤਾ ਨਹੀਂ ਕਿਹੋ ਜਿਹਾ ਮੰਤਰ ਮਾਰਿਆ, ਮੈਂ ਤਾਂ ਸਾਰਾ ਕੁਛ ਹੀ ਭੁੱਲ ਗਈ ਮੈਂ ਤਾਂ।
ਤੇ ਮੈਂ ਵੀ ਭੁੱਲ ਗਈ, ਮੈਂ ਕਿਹਾ ਮੇਰੇ ਮੁੰਡੇ ਨੇ ਤਾਂ ਆਈਲੈਟਸ ਹੀ ਨਹੀਂ ਕਰਿਆ, ਉਹ ਤਾਂ ਸਰਕਾਰੀ ਨੌਕਰੀ ਭਾਲਦਾ ਫਿਰਦਾ ਕੁੜੇ।
ਮਗਰੋਂ ਯਾਦ ਆਈਆਂ ਆਪਣੀ ਗੱਲਾਂ ਵੀ ਆਹ ਕਿੱਥੋਂ ਹੋ।
ਹਾਂ, ਵੀ ਆਹ ਕਿੱਥੋਂ ਕਜਗਾ ਹੋ ਗਿਆ। ਆ ਜਾ ਨੀ ਭੈਣੇ, ਹੁਣ ਦੱਸੀ ਨਾ ਕਿਸੇ ਨੂੰ, ਅਗਲਾ ਆਖੂ ਕਮਲੀਆਂ।
ਆਪਾਂ ਨੂੰ ਅਗਲਾ ਆਖੂ ਕਮਲੀਆਂ।
ਹਾਂ, ਹੁਣ ਕਿਸੇ ਕੋਲੇ ਗੱਲ ਨਾ ਕਰੀਂ।
ਤੂੰ ਵੀ ਨਾ ਕਰੀਂ।
ਨਾ, ਮੈਂ ਨਹੀਂ ਕਰਦੀ।
ਹਾਂ, ਆ ਚੱਲ ਕੇ ਸਾਡੇ ਤਾਂ ਬਹੂ ਨਾ ਦੱਸੀ ਤੂੰ।
ਹੋਰ ਆਪਣੇ ਹੱਕ ਦੇ ਲੱਗੇ ਸੀ ਤੇ ਆ ਗਏ।
ਚੱਲ ਫਿਰ, ਚੱਲ, ਚੱਲ, ਚੱਲ ਤੂੰ ਆ ਜਾ।